ਗੱਲ ਹੋਈ ਆ, ਉਹਦਾ ਕਤਲ ਹੋਇਆ ਤੇ ਇਹਦਾ ਅੰਮ੍ਰਿਤਪਾਲ ਦਾ ਨਾਂ ਲੈਂਦੇ ਆ ਵਿੱਚ, ਤੇ ਉਹਨੇ ਕੀਤਾ ਜਾਂ ਨਹੀਂ ਕੀਤਾ ਇਹਦੇ ਬਾਰੇ ਤਾਂ ਮੈਨੂੰ ਕੁਛ ਪਤਾ ਨਹੀਂ ਹੈਗਾ, ਕਿਉਂਕਿ ਸਾਡੇ ਨਾਲ ਮਾਂ ਪਿਓ ਨਾਲ ਜੇ ਕੋਈ ਗੱਲ ਕੋਈ ਗ- ਬੱਚਾ ਕੋਈ ਗੱਲ ਕਰੂਗਾ ਵੀ ਤਾਂ ਮਾਂ ਪਿਓ ਨਾਲ ਤਾਂ ਸਲਾਹ ਨਹੀਂ ਕਰਦਾ ਹੁੰਦਾ ਵੀ ਅਸੀਂ ਆਹ ਕਰਨਾ। ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਹ ਕੋਈ ਇਹਨਾਂ ਦਾ ਐਸਾ ਰੋਲ ਆ, ਕੋਈ ਇਹਦੇ ਵਿੱਚ ਕਹਾਣੀ ਹੋਰ ਵੀ ਹੋ ਸਕਦੀ। ਦੋ ਦਿਨ ਤਾਂ ਵੈਸੇ ਸਾਨੂੰ ਕੋਈ ਨਹੀਂ, ਅਸੀਂ ਆਰਾਮ ਨਾਲ, ਮੈਂ ਘਰੇ ਹੀ ਸੀਗਾ, ਮੈਨੂੰ ਕੋਈ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ, ਪਰ ਖਬਰਾਂ ਬਹੁਤ ਆਈ ਗਈਆਂ ਇਸ ਤਰ੍ਹਾਂ ਦੀਆਂ। ਤੇ ਉਸ ਤੋਂ ਬਾਅਦ ਫਿਰ ਸ਼ਾਮ ਜਿਹੇ ਨੂੰ ਮੈਂ ਰੋਟੀ ਰਾਟੀ ਖਾ ਕੇ ਹਟਿਆ ਸੀ, ਮੈਂ ਇਕੱਲਾ ਹੀ ਸੀਗਾ ਘਰੇ, ਤੇ ਸੀ ਆਈ ਸਟਾਫ ਦੀ ਮਤਲਬ ਟੀਮ ਗਈ ਆ ਤੇ ਉਹ ਮੈਨੂੰ ਕਹਿੰਦੇ ਵੀ ਬਾਪੂ ਜੀ ਤੁਹਾਨੂੰ ਨਾਲ ਲੈ ਕੇ ਜਾਣਾ, ਮੁੰਡੇ ਸੀਗੇ ਪੰਜ ਛੇ ਜਣੇ। ਤੇ ਮੈਂ ਕਿਹਾ ਜੀ ਕੋਈ ਨਹੀਂ ਚੱਲ ਵੜਦੇ ਆ, ਦੱਸੋ ਮੈਨੂੰ ਵੀ ਕੀ ਆ ਤੁਸੀਂ।
ਹੂੰ।
ਤੇ ਉਹ ਮੈਨੂੰ ਨਾਲ ਲੈ ਗਏ ਆ। ਦੋ ਰਾਤਾਂ ਤੇ ਦੋ ਦਿਨ ਉਹਨਾਂ ਨੇ ਮੈਨੂੰ ਸੀ ਆਈ ਸਟਾਫ 'ਚ ਰੱਖਿਆ ਮੋਗੇ।
ਹੂੰ।
ਤੇ ਮੈਨੂੰ ਉਹਨਾਂ ਨੇ ਪੁੱਛਗਿੱਛ ਕੀਤੀ ਹੈ ਸਿਰਫ ਵੀ ਅੰਮ੍ਰਿਤਪਾਲ ਕਿੱਥੇ ਪੜ੍ਹਿਆ, ਕੀ ਆ, ਕਿਹੜੇ ਉਹਦੇ ਦੋਸਤ ਮਿੱਤਰ ਆ, ਕਿੱਥੇ ਕਿੱਥੇ ਉਹਦੀਆਂ ਰਿਸ਼ਤੇਦਾਰੀਆਂ, ਕਿੱਥੇ ਉਹਦੀਆਂ ਭੈਣਾਂ ਵਿਆਹੀਆਂ, ਕਿੱਥੇ ਉਹਦੇ ਹੋਰ ਨਾਨਕੇ ਆ ਜ- ਜਾਂ ਉਹਦੀਆਂ ਭੂਆ ਕਿੱਥੇ ਆ, ਉਹ ਸਾਰੀਆਂ ਰਿਸ਼ਤੇਦਾਰੀਆਂ ਉਹਨਾਂ ਨੇ ਲਿਖੀਆਂ। ਤੇ ਹੋਰ ਮੈਨੂੰ ਕੋਈ ਬਹੁਤਾ ਨਹੀਂ ਉਹਨਾਂ ਨੇ ਕਿਸੇ ਤਰ੍ਹਾਂ ਦਾ, ਉਹਨਾਂ ਨੇ ਸਿ- ਸਿਰਫ ਮੈਥੋਂ ਜੋ ਪੁੱਛੀ ਗਏ ਤੇ ਮੈਂ ਉਹ ਦੱਸੀ ਗਿਆ। ਮੈਂ ਵੀ ਥੋੜ੍ਹਾ ਜਿਹਾ ਹੋਰ ਸੁਭਾਅ ਦਾ, ਮੈਨੂੰ ਐਵੇਂ ਅੱਜ ਆਪਾਂ ਕਿਸੇ ਗੱਲ ਦਾ ਝੂਠ ਮਾਰਾਂਗੇ ਤੇ ਝੂਠ ਨੂੰ ਲੁਕਾਉਣ ਵਾਸਤੇ ਬਹੁਤ ਕੁਛ ਕਰਨਾ ਪੈਂਦਾ, ਲੁਕਦਾ ਉਹ ਫੇਰ ਵੀ ਨਹੀਂ ਹੁੰਦਾ ਗਾ, ਤੇ ਸੱਚ ਸੱਚ ਹੀ ਹੁੰਦਾ। ਮੈਂ ਜੋ ਕੁਛ ਉਹਨਾਂ ਨੇ ਮੈਨੂੰ ਪੁੱਛਿਆ ਉਵੇਂ ਮੈਂ ਸੱਚ ਦੱਸਿਆ, ਉਹ ਉਹਨਾਂ ਨੇ ਲਿਖਿਆ, ਉਹਦੇ ਵਿੱਚ ਕੋਈ ਵੀ ਚੀਜ਼ ਗੱਲ ਕੋਈ ਝੂਠ ਹੈਗੀ ਆ ਵੀ ਮੈਂ ਇੱਥੇ ਇਹਨੂੰ ਝੂਠ ਮਾਰਤਾ ਵੀ ਆਹ ਐਂ ਨਹੀਂ ਗੀ ਗੱਲ, ਤੇ ਉਹ ਮੈਂ ਦੇਣਦਾਰ ਹਾਂ ਉਸਦਾ ਵੀ ਮੈਂ ਕੋਈ ਵੀ ਗੱਲ ਲੁਕੋਈ ਨਹੀਂ, ਝੂਠ ਨਹੀਂ ਮਾਰਿਆ, ਜੋ ਉਹਨਾਂ ਨੇ ਪੁੱਛਿਆ ਮੈਂ।
ਅੱਛਾ, ਅੰਮ੍ਰਿਤਪਾਲ ਸਿੰਘ ਅਹ, ਹੁਣਾਂ ਦੇ ਨਾਲ ਕਦੋਂ ਤੁਹਾਡੀ ਗੱਲਬਾਤ ਹੋਈ ਆਖਰੀ ਵਾਰ ਹੁਣ ਤੱਕ?
ਅੰਮ੍ਰਿਤਪਾਲ ਨਾਲ ਗੱਲ ਆਖਰੀ ਵਾਰ ਜੀ ਉਹ ਇਕੱਤੀ ਤਰੀਕ ਨੂੰ ਘਰੇ ਆਇਆ ਸੀਗਾ, ਤੇ ਇਕੱਤੀ ਤਰੀਕ ਨੂੰ ਮੇਰੀ ਇਹਦੇ ਨਾਲ ਗੱਲ ਹੋਈ ਹੈ ਘਰੇ ਬਸ, ਉਹ ਵੀ ਪਰ ਹਾਂ, ਪਿਛਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਉਹਦੀ ਮਾਤਾ ਨੇ ਬਾਹਰ ਨੂੰ ਜਾਣਾ ਸੀਗਾ, ਕੁੜੀ ਆ ਬਾਹਰ, ਉਹਦੇ ਕੋਲੇ ਜਾਣਾ ਸੀ ਉਹਨੇ।
ਮਈ ਨੂੰ, ਪਿਛਲੇ ਮਹੀਨੇ? ਹੂੰ।
ਤੇ ਪਹਿਲੀ ਤਰੀਕ ਨੂੰ ਉਹ ਮੈਥੋਂ, ਮੈਂ ਇੱਥੇ ਕੰਮ ਤੇ ਆ ਗਿਆ ਤੇ ਉਹ ਮਗਰੋਂ ਉਹਨੂੰ ਚੜਾਉਣ ਗਿਆ, ਉਸ ਤੋਂ ਬਾਅਦ ਨਹੀਂ ਮੈਂ ਆਇਆ, ਅੱਜ ਤੱਕ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ।
ਇਸ ਪੂਰੇ ਕੇਸ ਦੇ ਬਾਰੇ ਤੁਸੀਂ ਕੀ ਅੰਡਰਸਟੈਂਡ ਕਰਦੇ ਹੋ? ਤੁਸੀਂ ਪਹਿਲਾਂ ਕਮਲ ਅਹ, ਨਾਂ ਦੀ ਜਿਹੜੀ ਕੁੜੀ ਆ, ਕਮਲ ਕੌਰ ਭਾਬੀ ਨਾਂ ਤੋਂ ਜਿਹੜੀ ਮਸ਼ਹੂਰ ਸੀਗੀ ਕੰਚਨ, ਤੁਸੀਂ ਜਾਣਦੇ ਸੀਗੇ ਪਹਿਲਾਂ?
ਨਹੀਂ ਜੀ, ਮੈਂ ਜਾਣਦਾ ਨਹੀਂ ਸੀਗਾ ਇਹਨੂੰ ਪਹਿਲਾਂ, ਪਰ ਮੈਨੂੰ ਇੰਨਾ ਕੁ ਪਤਾ ਵੀ ਕੁੜੀ ਕੋਈ ਨਾ ਘਰੇ ਆਈ ਸੀ, ਸ਼ਾਇਦ ਇਹ ਹੋਵੇ ਜਾਂ ਹੋਰ ਹੋਵੇ।
ਹੂੰ।
ਅੱਜ ਤੋਂ ਮੇਰਾ ਸਾਲ ਵੀ ਡੇਢ ਦੋ ਸਾਲ ਪਹਿਲਾਂ ਦੀ ਗੱਲ ਆ, ਉਹ ਘਰੇ ਆਈ ਸੀਗੀ ਉਦੋਂ, ਤੇ ਉਦੋਂ ਤੋਂ ਉਹਨੂੰ ਪੈਸੇ ਪੂਸੇ ਵੀ ਦਿੱਤੇ ਤੇ ਇਹਨਾਂ ਨੇ ਰੋਕਿਆ ਸੀਗਾ। ਤੇ ਮੈਨੂੰ ਲੱਗਦਾ ਵੀ ਸ਼ਾਇਦ ਇਹੀ ਕੁੜੀ ਸੀ, ਮੜੰਗੇ ਤੋਂ ਮੈਨੂੰ ਐਂ ਲੱਗਦਾ ਵੀ ਇਹੀ ਕੁੜੀ ਸੀਗੀ, ਵੀ ਇਹਨੇ ਪੈਸੇ ਪੂਸੇ ਵੀ ਦਿੱਤੇ ਉਹਨੂੰ ਵੀ ਤੂੰ ਨਾ ਇਹ ਮਤਲਬ ਗਲਤ ਵੀਡੀਓ ਨਾ ਪਾ। ਤੇ ਉਸ ਤੋਂ ਬਾਅਦ ਇਹ ਹਟੀ ਰਹੀ ਆ, ਫਿਰ ਫੇਰ ਦੁਬਾਰਾ ਇਹ ਲੱਗ ਗਈ ਆ ਪਾਉਣ, ਤੇ ਹੁਣ ਤਾਂ ਇਹਨੇ ਸਿਰਾ ਹੀ ਕਰਾਇਆ ਪਿਆ। ਮੈਂ ਤਾਂ ਬਾਈ ਜੀ ਦੂਜਾ ਹੈਰਾਨ ਆ, ਮੈਨੂੰ ਕੱਲ੍ਹ ਤੁਸੀਂ ਦੇਖੋ ਵੀ ਕੱਲ੍ਹ ਕਿਸੇ ਬੰਦੇ ਨੇ ਮੈਨੂੰ ਵੀਡੀਓ ਭੇਜੀ ਇਹਦੀ। ਮੈਂ ਇਹ ਗੱਲ ਕਹਿੰਦਾ ਸੀ ਵੀ ਯਾਰ ਕਿਸੇ ਦੀ ਜਾਨ ਲੈਣੀ ਕੋਈ ਚੰਗੀ ਗੱਲ ਨਹੀਂ ਹੁੰਦੀ, ਪਰ ਕੱਲ੍ਹ ਉਸ ਬੰਦੇ ਨੇ ਮੈਨੂੰ ਵੀਡੀਓ ਭੇਜੀ, ਕਹਿੰਦੇ ਅੰਕਲ ਤੂੰ ਆਹ ਵੀਡੀਓ ਦੇਖ ਵੀ ਇਹ ਇਹ ਚੰਗਾ ਹੋਇਆ ਕਿ ਮਾੜਾ ਹੋਇਆ। ਪਰ ਹੁਣ ਮੈਨੂੰ ਇਹ ਲੱਗਦਾ ਵੀ ਇੱਕ ਉਹ ਗਿਆਨੀ ਜੀ ਹੈ, ਸਾਡੇ ਹੀ ਆ ਸਾਰੇ, ਕੋਈ ਨਹੀਂ ਭੈਣ ਭਰਾ ਜੋ ਕੋਈ ਚੰਗਾ ਕਹਿੰਦਾ ਚੰਗਾ ਵੀ ਕਹਿਣ ਵਾਲੇ, ਮਾੜੇ ਵੀ ਕਹਿਣ ਵਾਲੇ, ਪਰ ਜਿਹੜੇ ਮਾੜਾ ਇਹ ਗੱਲ ਕਹਿੰਦੇ ਆ ਵੀ ਇਹ ਤਾਂ ਯਾਰ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਉਹਨੇ ਕੱਲ੍ਹ ਮੈਨੂੰ ਜਿਹੜੀ ਵੀਡੀਓ ਭੇਜੀ ਆ, ਉਹ ਜੇ ਉਹਨਾਂ ਬੰਦਿਆਂ ਨੂੰ ਦਿਖਾਈ ਜਾਵੇ, ਉਹ ਆਪਦੇ ਪਰਿਵਾਰ 'ਚ ਦਿਖਾ ਕੇ ਤੇ ਆਪਦੇ ਪਰਿਵਾਰ ਤੋਂ ਹੀ ਇਹ ਚੀਜ਼ ਦਾ ਫੈਸਲਾ ਲੈ ਲੈਣ ਵੀ ਇਹ ਚੰਗਾ ਹੋਇਆ ਕਿ ਮਾੜਾ ਹੋਇਆ। ਬਾਕੀ ਕੁਦਰਤ ਦਾ ਹੁਕਮ ਆ ਜੀ, ਮਹਾਰਾਜ ਦਾ ਭਾਣਾ, ਜੋ ਭਾਣਾ ਕਿਸੇ ਨਾਲ ਬੀਤਣਾ, ਜੋ ਸਾਡੇ ਨਾਲ ਬੀਤਣਾ, ਜਿਵੇਂ ਗਾਂਹ ਹੁਣ ਹੋਣਾ, ਉਹ ਪਰਮਾਤਮਾ ਨੂੰ ਪਤਾ ਜੀ ਕੀ ਹੈਗਾ ਇਹਦੇ ਵਿੱਚ।
ਹੂੰ ਜਿਹੜੀ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਦੇਖੀ ਤੁਹਾਨੂੰ ਕਿਸੇ ਨੇ ਭੇਜੀ, ਜਿਹੜੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ ਕਮਲ ਦੀ ਉਸਦੇ ਕਿਸੇ ਕਿਸੇ ਇੱਕ ਮੁੰਡੇ ਦੇ ਨਾਲ।
ਮੈਂ ਕਹਿੰਦਾ ਜੀ ਕਿਸੇ ਮੁੰਡੇ ਦੇ ਨਾਲ ਉਹ ਅਸ਼ਲੀਲ ਵੀਡੀਓ ਹੋਈ ਹੈ, ਜਮਾਂ ਅਲਫ ਉਹ, ਮਤਲਬ ਕੋਈ ਕੱਪੜਾ ਨਹੀਂ ਉਹਨਾਂ ਦੇ, ਕੀ ਉਹਨਾਂ ਨੇ ਉਹ ਕੀਤਾ ਹੈਗਾ ਕੀ? ਮੈਂ ਤਾਂ ਕਹਿੰਦਾ ਉਹ ਜਿਹੜੇ ਬੰਦੇ ਦੇ ਨਾਲ ਉਹਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਆ, ਉਸ ਬੰਦੇ ਨੂੰ ਵੀ ਨੰਗਾ ਚਿੱਟਾ ਕਰਕੇ ਉਹਦੇ ਵੀ ਛਿੱਤਰ ਮਾਰਨੇ ਚਾਹੀਦੇ ਆ। ਚਲੋ ਇਹ ਤਾਂ ਨਹੀਂ ਮੈਂ ਕਹਿੰਦਾ ਉਹਨੂੰ ਮਾਰ ਦੇਣਾ ਚਾਹੀਦਾ, ਪਰ ਉਹਦੇ ਜੁੱਤੀਆਂ ਜ਼ਰੂਰ ਮਾਰਨੀਆਂ ਚਾਹੀਦੀਆਂ ਵੀ ਸਾਡੇ ਪੰਜਾਬ ਲਈ ਤੁਸੀਂ ਸਾਨੂੰ ਆਹ ਜਾਂ ਸਾਡੀਆਂ ਧੀਆਂ ਭੈਣਾਂ ਨੂੰ, ਸਾਡੇ ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਮੋਬਾਇਲ ਆ, ਸਕੂਲ ਪੜ੍ਹਦੀਆਂ ਬੱਚਿਆਂ ਦੇ ਹੱਥ 'ਚ ਮੋਬਾਇਲ ਆ, ਵੀ ਸਾਨੂੰ ਤੁਸੀਂ ਆਹ ਪਰੋਸ ਰਹੇ ਹੋ ਯਾਰ, ਬਹੁਤ ਮਾੜੀ ਗੱਲ ਹੈ।
ਹੂੰ ਯਾਨੀ ਇਕੱਤੀ ਤੋਂ ਬਾਅਦ ਤੁਹਾਡੀ ਕੋਈ ਗੱਲ ਨਹੀਂ ਹੋਈ ਇਸ ਕਤਲ ਦੇ ਬਾਰੇ? ਕੋਈ ਹੋਰ ਦੋਸਤ ਮਿੱਤਰ ਨੇ ਉਹਦੇ ਨੇ ਕੁਝ ਦੱਸਿਆ ਤੁਹਾਨੂੰ?
ਨਹੀਂ ਜੀ, ਉਹ ਕਿਸੇ ਦੋਸਤ ਮਿੱਤਰ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ ਅੱਜ ਤੱਕ ਨਹੀਂ, ਨਾ ਕੋਈ ਦੋਸਤ ਮਿੱਤਰ ਦੱਸ ਰਿਹਾ ਵੀ ਉਹ ਕਿੱਥੇ ਆ। ਇਸ ਗੱਲ ਦਾ ਵੀ ਮੈਨੂੰ ਕੋਈ ਪਤਾ ਨਹੀਂ, ਕੋਈ ਦੋਸਤ ਮਿੱਤਰ ਨੇ ਕੋਈ ਗੱਲਬਾਤ ਨਹੀਂ ਦੱਸੀ। ਪਰ ਜੇ ਜੋ ਆ ਖਬਰਾਂ 'ਚ ਆ ਰਿਹਾ, ਜੋ ਐਸ ਐਸ ਪੀ ਬਠਿੰਡਾ ਨੇ ਉਹ ਦਿੱਤੀਆਂ ਕੀਤੀਆਂ ਹੈਗੀਆਂ, ਮੀਡੀਆ ਨਾਲ ਗੱਲਬਾਤ ਕੀਤੀ ਆ, ਤੇ ਉਹ ਅਫਸਰ ਅਕਸਰ ਉਹਨਾਂ ਨੇ ਕੋਈ ਛਾਣਬੀਣ ਕੀਤੀ ਹੋਊਗੀ। ਮੈਂ ਉਹਨਾਂ ਨੂੰ ਵੀ ਝੂਠਾ ਨਹੀਂ ਕਹਿੰਦਾ ਵੀ ਸ਼ਾਇਦ ਉਹ ਵੀ ਉਹ ਝੂਠ ਹੋਵੇ, ਹੋ ਸਕਦਾ ਉਹਨਾਂ ਦੇ ਕਹਿਣ ਦੀ ਗੱਲ ਸੱਚ ਵੀ ਹੋਵੇ, ਤੇ ਹੋ ਸਕਦਾ ਇਸ ਮਾਮਲੇ ਦੇ ਵਿੱਚ ਕੋਈ ਵਿੱਚ ਝੂਠ ਵੀ ਹੋਵੇ, ਕਿਸੇ ਤਰ੍ਹਾਂ ਦਾ ਕੋਈ ਬੰਦਾ ਗਲਤ ਵੀ ਨਾ ਫਸ ਜੇ। ਤੇ ਮੈਨੂੰ ਪੂਰਾ ਨਹੀਂ ਇਸ ਗੱਲ ਬਾਰੇ ਕੋਈ ਕਹਾਣੀ ਦਾ ਨਹੀਂ ਪਤਾ ਵੀ ਕੀ ਵਾਪਰੀ ਹੈ, ਕਿਉਂ ਵਾਪਰ ਗਈ। ਇਸ ਗੱਲ ਦੇ ਤਾਂ ਅਸੀਂ ਨੇੜੇ ਤੇੜੇ ਦੇ ਵੀ ਇਹ ਨਹੀਂ ਹੈਗੇ। ਅਸੀਂ ਤਾਂ ਉਹ ਮੇਰਾ ਮੁੰਡਾ ਛੇਵੇਂ ਪਾਤਸ਼ਾਹ ਨੂੰ ਅਸੀਂ ਮੰਨਦੇ ਹਾਂ, ਛੇਵੇਂ ਪਾਤਸ਼ਾਹ ਦੇ ਘਰ ਨਾਲ ਸਾਡਾ ਪਿਆਰ ਆ, ਉੱਥੇ ਹੀ ਉਹਦੀ ਲਗਨ ਲੱਗੀ ਹੋਈ ਆ। ਤੇ ਅਸੀਂ ਤਾਂ ਘਰੇ ਕਦੇ ਚੂਹਾ ਵੀ ਨਹੀਂ ਮਾਰਿਆ ਆਪਦੇ ਘਰੇ। ਮੈਂ ਤਾਂ ਆਪਦੇ ਹੱਥੀਂ ਕਦੇ ਕੋਈ ਸੱਪ ਸਲੂਟੀ ਤਾਂ ਸ਼ਾਇਦ ਕਿਤੇ ਮਾਰਤਾ ਹੋਵੇ, ਕਿਉਂਕਿ ਜ਼ਹਿਰੀਲੀ ਚੀਜ਼ ਨੂੰ ਨਹੀਂ ਨੇੜੇ ਹੋਇਆ ਜਾਂਦਾ, ਤੇ ਜੇ ਕਿਤੇ ਕੋਈ ਚੂਹਾ ਚੜਾਏ, ਮੈਂ ਤਾਂ ਉਹ ਉਹ ਵੀ ਨਹੀਂ ਕਦੇ ਮਾਰਿਆ। ਮੈਨੂੰ ਨਹੀਂ ਲੱਗਦਾ ਮੇਰੇ ਮੁੰਡੇ ਨੇ ਇਹ ਕੰਮ ਕਰਤਾ ਹੋਊਗਾ।
ਤੁਹਾਨੂੰ ਨਹੀਂ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਮਰਡਰ ਕੀਤਾ ਕਮਲ ਦਾ? ਕਿਉਂਕਿ ਪੁਲਿਸ ਕਹਿੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਸੀਗਾ ਗੱਡੀ ਦੇ ਵਿੱਚ, ਦੋ ਜਣੇ ਜਿਹੜੇ ਫੜੇ ਗਏ ਆ ਇਹਨਾਂ ਨੇ ਗਲ ਘੁੱਟਿਆ ਔਰ ਅੰਮ੍ਰਿਤਪਾਲ ਵੀ ਉਸੇ ਦਿਨ ਗੱਡੀ 'ਚ ਸੀਗਾ।
ਦੇਖੋ ਜੀ, ਮੈਂ ਜਿੱਥੋਂ ਤੱਕ ਮੇਰਾ ਮਨ ਕਹਿੰਦਾ, ਮੇਰੇ ਮਨ ਨੂੰ ਜਿਹੜੀ ਤਸੱਲੀ ਆ ਵੀ ਅੰਮ੍ਰਿਤਪਾਲ ਠੀਕ ਆ, ਪੁਲਿਸ ਕਹਿੰਦੀ ਉਹਨਾਂ ਕੋਲੇ ਕੋਈ ਹੋਊਗਾ, ਉਹਨਾਂ ਨੂੰ ਪਤਾ, ਪਰ ਮੇਰਾ ਮਨ ਨਹੀਂ ਕਹਿੰਦਾ ਵੀ ਅੰਮ੍ਰਿਤਪਾਲ ਮਰਡਰ ਕਰਨ ਦੇ ਵਿੱਚ ਹੋਊਗਾ। ਮੈਨੂੰ ਨਹੀਂ ਲੱਗਦਾ ਵੀ ਉਹ ਐਡਾ ਕੰਮ ਕਰ ਦੂਗਾ, ਕਿਉਂਕਿ ਮੈਂ ਸਾਨੂੰ ਆਪਦੇ ਘਰ ਦਾ ਪਤਾ ਹੈ ਜੀ, ਸਾਡੇ ਬੱਚੇ, ਕੋਈ ਵੀ ਬੱਚਾ ਸਾਡਾ ਇਹੋ ਜਿਹਾ ਪਾਪ ਕਰਮ ਕਰਨ ਨਹੀਂ ਕਰਦਾਗਾ।
ਹੂੰ
ਕਦੇ ਕਿਸੇ ਕੁੱਤੇ ਦੇ ਡੰਡਾ ਨਹੀਂ ਮਾਰਿਆ ਅਸੀਂ ਕਿਸੇ ਪਰਿਵਾਰ ਚੋਂ ਵੀ। ਐਡੀ ਗੱਲ ਕਿਵੇਂ ਹੋ ਸਕਦੀ ਆ? ਅਸੀਂ ਤਾਂ ਆਪ ਹੈਰਾਨ ਆ ਜੀ ਇਸ ਗੱਲ ਤੇ।
ਪਰ ਅੰਮ੍ਰਿਤਪਾਲ ਨੇ ਤਾਂ ਮੇਰੇ ਇੰਟਰਵਿਊ ਦੇ ਵਿੱਚ ਗੱਲ ਕਹੀ, ਫਿਰ ਉਸ ਤੋਂ ਬਾਅਦ ਜਿਹੜੀ ਵੀਡੀਓ ਆਈ ਅੰਮ੍ਰਿਤਪਾਲ ਦੀ ਦੇਖੀ ਤੁਸੀਂ, ਉਹਦੇ ਵਿੱਚ ਉਹ ਕਹਿ ਰਿਹਾ ਕਿ ਇਹ ਅਸ਼ਲੀਲ ਹਰਕਤਾਂ ਕਰ ਰਹੀ ਸੀ, ਇਸ ਕਰਕੇ ਅਸੀਂ ਤਾਂ ਸੋਧਾ ਲਾਇਆ ਇਹਦਾ।
ਉਹ ਉਹ ਵੀਡੀਓ ਦੇਖੀ ਹੈ ਜੀ ਅਸੀਂ, ਉਹ ਵੀਡੀਓ ਅਸੀਂ ਦੇਖੀ ਆ। ਇਹ ਹੁਣ ਇਹ ਨਹੀਂ ਪਤਾ ਵੀ ਉਹ ਲੱਗਦਾ ਤਾਂ ਹੁਣ ਅੰਮ੍ਰਿਤਪਾਲ ਹੀ ਆ ਬੋਲਦਾ, ਇਹ ਨਹੀਂ ਪਤਾ ਹੁਣ ਕੀ ਹੋਇਆ ਹੋਊਗਾ ਉਹਦੇ 'ਚ।
ਹੂੰ
ਜੇ ਉਹਨੇ ਕੀਤਾ ਤਾਂ ਅਸੀਂ ਇਹ ਵੀ ਉਹਨੂੰ ਕਹਿੰਦੇ ਆ ਵੀ ਜੇ ਉਹ ਇਸ ਇਹਦੇ ਵਿੱਚ ਰੋਲ ਹੈਗਾ ਤਾਂ ਉਹ ਆ ਕੇ ਮਹਿਕਮੇ ਨਾਲ, ਸਰਕਾਰ ਨਾਲ, ਪੁਲਿਸ ਨਾਲ ਆਪਦਾ ਕੰਪਰੋਮਾਈਜ਼ ਕਰੇ, ਉਹਨਾਂ ਤੇ ਪੇਸ਼ ਹੋਵੇ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਜੇ ਉਹ ਵਿੱਚ ਰੋਲ ਉਹਦਾ ਹੈਗਾ ਤਾਂ ਫਿਰ ਉਹਨੂੰ ਪੇਸ਼ ਹੋ ਜਾਣਾ ਚਾਹੀਦਾ।
ਹੂੰ ਹੂੰ ਕਿਉਂਕਿ ਹੁਣ ਤੱਕ ਅੰਮ੍ਰਿਤਪਾਲ ਸਿੰਘ ਬਾਹਰ ਹੈ। ਪੁਲਿਸ ਕਹਿੰਦੀ ਕਿ ਅੰਮ੍ਰਿਤਪਾਲ ਸਿੰਘ ਯੂ ਏ ਈ ਚਲਾ ਗਿਆ ਉਸੇ ਦਿਨ ਹੀ, ਕਹਿੰਦੇ ਜਿੱਦਣ ਮਰਡਰ ਹੋਇਆ ਉਸੇ ਦਿਨ ਹੀ ਦੋ ਬੰਦੇ ਉਹਦੇ ਇੱਥੇ ਇੰਡੀਆ ਸੀਗੇ, ਆਪ ਉਹ ਫਲਾਈਟ ਫੜ ਕੇ ਫਰਾਰ ਹੋ ਗਿਆ ਅੰਮ੍ਰਿਤਪਾਲ ਮਹਿਰੋਂ।
ਬਾਈ ਜੀ ਸਾਡੇ ਕੋਲੇ ਸਬੂਤ ਪ੍ਰੂਫ ਕੋਈ ਨਹੀਂ ਹੈਗਾ ਇਹਦਾ, ਅਸੀਂ ਤਾਂ ਆਪ ਟੈਨਸ਼ਨ 'ਚ ਆ ਹੁਣ ਤਾਂ।
ਹੂੰ
ਪਹਿਲੇ ਤਾਂ ਜਿਹੜੇ ਚਾਰ ਪੰਜ ਦਿਨ ਲੰਘੇ ਉਹਦੇ 'ਚ ਤਾਂ ਸਾਨੂੰ ਆਈ ਸੀ ਵੀ ਉਹ ਬਾਹਰ ਉੱਠ ਗਿਆ, ਚੱਲ ਚਲਿਆ ਗਿਆ, ਇਹਨਾਂ ਨੇ ਕਹਿਤਾ ਉਹ ਬਾਹਰ ਨਿਕਲ ਗਿਆ, ਸਾਡੇ ਹੀ ਮਨ ਨੂੰ ਐਂ ਲੱਗਿਆ। ਪਰ ਹੁਣ ਸਾਡੇ ਨਾਲ ਕੋਈ ਗੱਲਬਾਤ ਹੀ ਨਹੀਂ ਹੋ ਰਹੀ ਉਹਦੀ, ਹੁਣ ਸਾਨੂੰ ਕੀ ਪਤਾ ਵੀ ਇਹ ਬਾਹਰ ਆ ਕੇ ਕਿੱਥੇ ਆ ਕਿੱਥੇ ਨਹੀਂ ਹੈਗਾ, ਕੀ ਉਹਦਾ ਹੱਲ ਆ।
ਹੂੰ
ਕੋਈ ਸਾਨੂੰ ਲੱਲ ਨਹੀਂ ਲੱਗ ਰਿਹਾ ਗਾ ਵੀ ਕੋਈ ਗੱਲ ਦਾ ਵੀ ਕਿੱਥੇ ਉਹਨੂੰ ਅਸੀਂ ਕਿੱਥੋਂ ਭਾਲੀਏ।
ਹੂੰ
ਮੈਂ ਤਾਂ ਸਾਰੀਆਂ ਰਿਸ਼ਤੇਦਾਰੀਆਂ 'ਚ ਫੋਨ ਕਰ, ਬੰਦੇ ਭੇਜ, ਕਿਤੋਂ ਵੀ ਜਿੱਥੋਂ ਤੱਕ ਮੇਰੀ ਪਹੁੰਚ ਆ ਮੈਂ ਉਹਦੀ ਭਾਲ ਟੋਲ ਕਰਦਾ, ਪਰ ਮੈਨੂੰ ਤਾਂ ਕਿਤੇ ਨਹੀਂ ਉਹਦੇ ਨਾਲ ਗੱਲ ਵੀ ਨਹੀਂ ਮੇਰੀ ਤਾਂ ਹੋ ਰਹੀ।
ਹੂੰ ਹੂੰ ਇਸ ਪੂਰੇ ਮਾਮਲੇ ਦੇ ਵਿੱਚ ਪਾਕਿਸਤਾਨ ਦੇ ਡੌਨ ਇਨਵੋਲਵ ਹੋ ਗਏ, ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਅਸੀਂ ਤੇਰੀ ਸਪੋਰਟ ਕਰਦੇ ਹਾਂ। ਇਹ ਚੀਜ਼ਾਂ ਜਦੋਂ ਹੋ ਗਈਆਂ, ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਕੋਈ ਹੋਰ ਵੱਡਾ ਨੁਕਸਾਨ ਨਾ ਹੋ ਜੇ ਜਦੋਂ ਕੋਈ ਇਹੋ ਜਿਹੇ ਗੈਂਗਸਟਰ ਇੰਟਰਨੈਸ਼ਨਲ ਲੈਵਲ ਦੇ ਇਨਵੋਲਵ ਹੋ ਜਾਂਦੇ ਚੀਜ਼ਾਂ ਦੇ ਵਿੱਚ?
ਉਹਨਾਂ ਬਾਰੇ ਬਾਈ ਮੈਨੂੰ ਨੌਲੇਜ ਨਹੀਂ ਵੈਸੇ। ਚਲੋ ਜੇ ਕੋਈ ਬੰਦਾ ਸਪੋਰਟ ਕਰਨ ਵਾਲੇ ਤਾਂ ਹੁਣ ਬਹੁਤ ਲੋਕ ਆਈ ਜਾਂਦੇ, ਘਰੇ ਵੀ ਆਈ ਜਾਂਦੇ ਆ। ਕੱਲ੍ਹ ਇੱਥੇ ਵੀ ਮੇਰੇ ਕੋਲੇ ਬੰਦੇ ਆਏ ਆ, ਧੰਨਵਾਦ ਕਰਦੇ, ਤੈਨੂੰ ਸਰੋਪੇ ਪਾ ਕੇ ਗਏ ਗਲ 'ਚ ਵੀ ਅਸੀਂ ਤੁਹਾਡੇ ਨਾਲ ਆ ਜੀ, ਨਾਲ ਆ। ਹੁਣ ਉਹ ਜਿਹੜੇ ਬੰਦੇ ਨੇ ਪਾਕਿਸਤਾਨ ਤੋਂ ਕੀਤਾ ਹੈਗਾ, ਹੁਣ ਮੈਂ ਉਹਦੇ ਬਾਰੇ ਜਾਣਦਾ ਨਹੀਂ ਉਹ ਕਿਵੇਂ ਆ, ਕੀ ਗੱਲਬਾਤ ਆ, ਵੀ ਉਹ ਆਪ ਮਤਲਬ ਗਲਤ ਆ ਜਾਂ ਸਹੀ ਆ ਬੰਦਾ ਜਾਂ ਕੀ ਆ, ਵੀ ਉਹ ਹੁਣ ਮੇਰੀ ਨੌਲੇਜ ਤੋਂ ਬਾਹਰ ਆ ਜੀ ਗੱਲਾਂ ਉਹ, ਕਿਉਂ ਮੈਂ ਅਨਪੜ੍ਹ ਬੰਦਾ ਤੇ ਬਾਕੀ ਮੇਰਾ ਕੰਮ ਦਾ ਹੀ ਰੁਝਾਨ ਆ ਜੀ, ਮੈਂ ਕੋਈ ਬਹੁਤਾ ਬਾਹਰ ਬਾਹਰ ਅੰਦਰ ਵੀ ਕੋਈ ਫਿਰਿਆ ਤੁਰਿਆ ਨਹੀਂ, ਇਹਨਾਂ ਗੱਲਾਂ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ।
ਹੂੰ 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 ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਕਦੇ ਜ਼ਿਕਰ ਕਰਿਆ ਸੀਗਾ ਵੀ ਜਦੋਂ ਤੁਸੀਂ ਕਹਿ ਰਹੇ ਹੋ ਕਿ ਕੁੜੀ ਇਹੀ ਲੱਗਦੀ ਸੀ ਕਿ ਤੁਹਾਡੇ ਘਰ ਉਦੋਂ ਇਹ ਕਮਲ ਆਈ ਸੀਗੀ ਜਿਹੜੀ ਕੰਚਨ ਕੁੜੀ ਹੈ, ਅੰਮ੍ਰਿਤਪਾਲ ਨੇ ਮਦਦ ਵੀ ਕਰੀ ਉਦੋਂ, ਸ਼ਾਇਦ ਕਿਹਾ ਕਿ ਵੀਡੀਓ ਨਾ ਪਾਓ, ਵੀਡੀਓ ਪਾਉਣੋਂ ਹਟ ਵੀ ਗਈ ਸੀ ਕਹਿੰਦੇ ਉਸ ਵੇਲੇ।
ਦੇਖੋ ਜੀ ਬਾਈ ਜੀ, ਮੇਰੇ ਤਾਂ ਮੱਥੇ ਨਹੀਂ ਲੱਗੀ ਇਹ, ਪਰ ਮੈਨੂੰ ਨਾ ਘਰੋਂ ਪਤਾ ਲੱਗਿਆ ਸੀਗਾ ਵੀ ਉਹ ਕੁੜੀ ਜਿਹੜੀ ਬਾਹਲਾ ਬੋਲਦੀ ਹੈ, ਫਿਲਮਾਂ ਜੀਆਂ ਬਣਾਉਂਦੀ ਆ, ਉਹ ਆਈ ਸੀਗੀ।
ਹੂੰ ਹੂੰ
ਇੰਨਾ ਕੁ ਮੈਨੂੰ ਪਤਾ ਲੱਗਾ ਵੀ ਉਹ ਆਈ ਸੀ, ਉਹ ਰਹਿ ਕੇ ਵੀ ਗਈ ਆ ਤੇ ਮੈਨੂੰ ਨਹੀਂ ਮਿਲੀਗੀ, ਕਿਉਂਕਿ ਜਦੋਂ ਘਰੇ ਹੈ ਨਹੀਂ ਸੀਗਾ, ਇਹਨੇ ਇਹਨੂੰ ਘਰੇ ਨਹੀਂ, ਉਹ ਰਾਤ ਨੂੰ ਇੱਥੇ ਰਹਿ ਕੇ ਗਈ ਆ ਤੇ ਇਹਨੇ ਘਰੇ ਨਹੀਂ ਪਾਇਆ।
ਹੂੰ ਹੂੰ
ਉਹ ਕੋਈ ਕੁੜੀਆਂ ਹੋਰ ਸੀਗੀਆਂ ਕਿਸੇ ਦੇ ਘਰੇ, ਉਧਰ ਪਤਾ ਨਹੀਂ ਪਾਈ ਪੂਈ ਸੀਗੀ ਤੇ ਸਾਡੇ ਆਪਦੇ ਘਰੇ ਨਹੀਂ ਪਈ ਸੀ। ਤੇ ਇੱਕ ਮੈਂ ਬਾਹਲੇ ਹਨੇਰੇ ਜਾਂਦਾ ਤੇ ਸੁਬਾਹ ਸਦੇਹਾਂ ਉੱਠਿਆ ਨਾ, ਮੈਂ ਬਾਹਲਾ ਧਿਆਨ ਵੀ ਇਹਨਾਂ ਗੱਲਾਂ ਲਈ ਨਹੀਂ ਦਿੰਦਾ ਗਾ।
ਹੂੰ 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 ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕੁਝ ਲੋਕ ਕਹਿੰਦੇ ਕਿ ਰੇਪ ਕੀਤਾ ਇਹਨਾਂ ਨੇ ਕੁੜੀ ਦਾ ਪਹਿਲਾਂ, ਹਾਲਾਂਕਿ ਅਜੇ ਉਸ ਦੀ ਕੋਈ ਰਿਪੋਰਟ ਨਹੀਂ ਆਈ, ਪਰ ਕੁਛ ਇੱਕ ਲੋਕ ਬੋਲੇ ਇਸ ਚੀਜ਼ ਦੇ ਇਸ ਚੀਜ਼ ਨੂੰ ਲੈ ਕੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ?
ਅਮ ਦੇਖੋ ਜੀ, ਜਿਹੜਾ ਤਾਂ ਹੈਗਾ ਰੇਪ ਵਾਲਾ ਕੰਮ, ਇਹ ਤਾਂ ਮੈਂ ਮੰਨਦਾ ਨਹੀਂ ਜਮਾਂ ਹੀ, ਮੰਨਣ 'ਚ ਆਉਂਦਾ ਹੀ ਨਹੀਂ।
ਕਿਉਂਕਿ ਪ੍ਰੀਲਿਮਿਨਰੀ ਰਿਪੋਰਟ ਜਿਹੜੀ ਆਉਂਦੀ ਹੈ ਉਹਦੇ 'ਚ ਪੁਸ਼ਟੀ ਨਹੀਂ ਹੋਈ ਇਸ ਚੀਜ਼ ਦੀ, ਜਿਸ ਤਰ੍ਹਾਂ ਭੇਜਿਆ ਗਿਆ ਉਹਦਾ।
ਨਹੀਂ ਜੀ, ਜੇ ਰਿਪੋਰਟ ਮੈਂ ਮੈਂ ਨਾ ਮੰਨ ਲਓ, ਚਲੋ ਮੈਂ ਰਿਪੋਰਟ ਨੂੰ ਤਾਂ ਧੋਖਾ ਨਹੀਂ ਦਿੰਦਾ ਗਾ ਇਸ ਗੱਲ ਨੂੰ, ਉਹਨੂੰ ਗਲਤ ਨਹੀਂ ਕਹਿੰਦਾ।
ਹੂੰ
ਕੋਈ ਰਿਪੋਰਟ ਬਣਦੀ ਆ ਤਾਂ ਉਹ ਰਿਪੋਰਟ ਕੋਈ ਐਵੇਂ ਤਾਂ ਬਣਦੀ ਨਹੀਂ, ਪਰ ਜੇ ਰਿਪੋਰਟ ਦੇ ਵਿੱਚ ਵੀ ਆਉਂਦਾ, ਮੇਰਾ ਮਨ ਉਦੋਂ ਤੱਕ ਵੀ ਨਹੀਂ ਮੰਨੂਗਾ, ਕਿਉਂਕਿ ਮੇਰਾ ਮੁੰਡਾ ਉਹ ਇਹੋ ਜਿਹੇ ਕੰਮ ਵਾਲਾ ਨਹੀਂ ਹੈਗਾ। ਮੈਨੂੰ ਇਸ ਗੱਲ ਤੇ ਭਰੋਸਾ ਜੀ, ਬਿਲਕੁਲ ਜੀ ਭਰੋਸਾ, ਬਿਲਕੁਲ ਮੈਨੂੰ ਪੂਰਾ ਸੌ ਤੋਂ ਇੱਕ ਸੌ ਦਸ ਪਰਸੈਂਟ ਭਰੋਸਾ ਵੀ ਮੇਰਾ ਮੁੰਡਾ ਕਿਸੇ ਬਰਾਬਰ ਦੀ ਧੀ ਭੈਣ ਨੂੰ ਆਪਦੀ ਉਂਗਲ, ਆਪਦਾ ਨਹੁੰ ਦਾ ਵੀ ਟੱਚ ਨਹੀਂ ਕਰਦਾ ਗਾ ਉਹ।
ਇੰਨਾ ਭਰੋਸਾ ਤੁਹਾਨੂੰ, ਇੰਨਾ ਭਰੋਸਾ ਤੁਹਾਨੂੰ ਅੰਮ੍ਰਿਤਪਾਲ ਮਹਿਰੋਂ ਤੇ? ਹੂੰ ਹੂੰ
ਮੈਨੂੰ ਇੰਨਾ ਭਰੋਸਾ ਉਹਦੇ ਤੇ। ਇਹ ਗੱਲਾਂ ਜਿਹੜੀਆਂ ਕਰਦੇ ਜਿਹੜੇ ਬੰਦੇ ਕਹਿੰਦੇ ਆ ਵੀ ਉਹ ਰੇਪ ਕੀਤਾ। ਹੁਣ ਇੱਕ ਹੋਰ ਆ, ਕੱਲ੍ਹ ਮੈਂ ਦੇਖਿਆ ਇੱਕ ਉਹ ਗੁਰੂ ਦਾ ਸਿੱਖ ਕੋਈ ਹੋਰ ਹੈਗਾ, ਦਮਾਲਾ ਸਜਾਇਆ ਨਿਹੰਗ ਸਿੰਘ ਆ, ਉਹ ਹੁਣ ਕਹੀ ਜਾਂਦਾ ਜੀ ਅੰਮ੍ਰਿਤਪਾਲ ਇਹਨੂੰ ਕਮਲ ਕੌਰ ਨੂੰ ਪਹਿਲਾਂ ਮਲੇਸ਼ੀਆ ਲੈ ਕੇ ਗਿਆ, ਇਹਦੇ ਨਾਲ ਮਲੇਸ਼ੀਆ 'ਚ ਰਹੀ ਆ, ਤੇ ਉਹ ਪਤਾ ਨਹੀਂ ਕਿਹੜੇ ਬੇਸ ਤੇ ਕਹੀ ਜਾਂਦਾ। ਕੋਈ ਉਹ ਸਬੂਤ ਪ੍ਰੂਫ ਤਾਂ ਦੇਵੇ, ਕੋਈ ਕਰੇ ਗੱਲ। ਜੇ ਇਹ ਮਲੇਸ਼ੀਆ ਜੇ ਉਹਦੇ ਨਾਲ ਗਈ ਆ, ਕੋਈ ਉਹਦੇ ਕੋਲੇ ਕੋਈ ਹੋਊਗਾ ਪ੍ਰੂਫ, ਕੋਈ ਤੇਰਾ ਦਾ ਕੋਈ ਗੱਲਬਾਤ ਦੱਸੇ ਨਾ, ਕੱਢ ਦੇਵੇ ਨਾ।
ਤਾਂ ਫਿਰ ਤਾਂ ਹੁਣ ਤੱਕ ਪੁਲਿਸ ਨੇ ਰਿਪੋਰਟ ਪੁਲਿਸ ਨੇ ਕੱਢ ਲੈਣਾ ਸੀ ਨਾ।
ਉਹ ਵੀਰ ਪੁਲਿਸ ਕੀ, ਕੀ ਕਰਨ ਗਈ ਆ, ਉਹ ਕੀ ਕਰਨ ਗਿਆ ਮਲੇਸ਼ੀਆ ਤੇ ਕਦੋਂ ਗਏ ਆ, ਤੇ ਕੋਈ ਉਹ ਦੱਸੇ ਕੁਛ ਵੀ ਇਸ ਗੱਲ ਨੂੰ ਗਈ ਆ।
ਹੂੰ।
ਸਾਡੇ ਸਾਡੇ ਬੱਚੇ ਨੇ ਅੱਜ ਤੱਕ ਕਿਸੇ ਦਾ।